ਸ਼ਿਵ ਭਗਤਾਂ ਦੀ ਆਸਥਾ ਦੇ ਕੇਂਦਰ ਬਿੰਦੂ ਪ੍ਰਾਚੀਨ ਸ਼ਿਵ ਮੰਦਿਰ GAGAN JI DA TILLA SAHORA KANDI ਦੀ ਸਾਉਣ ਮਹੀਨੇ ਦੀ 41 ਰੋਜ਼ਾ ਯਾਤਰਾ ਆਪਣਾ ਅੱਧਾ ਸਫ਼ਰ ਤੈਅ ਕਰਦੇ ਹੋਏ ਮਿਤੀ 5 ਅਗਸਤ 2024 ਦਿਨ ਸੋਮਵਾਰ ਨੂੰ 21ਵੇਂ ਦਿਨ ਵਿੱਚ ਦਾਖਲ ਹੋ ਗਈ। ਇਸ ਦਿਨ ਸੋਮਵਾਰ ਹੋਣ ਕਰਕੇ ਸ਼ਿਵ ਭਗਤਾਂ ਦੀ ਅਥਾਹ ਆਮਦ ਰਹੀ। ਸ਼ਿਵ ਭਗਤਾਂ ਦੀ ਇੰਨੀ ਵੱਡੀ ਗਿਣਤੀ ਵਿੱਚ ਆਮਦ ਦੇਖ ਕੇ ਇੰਝ ਜਾਪ ਰਿਹਾ ਸੀ ਕਿ ਜਿਵੇਂ ਪਿਛਲੇ ਸਾਰੇ ਰਿਕਾਰਡ ਅੱਜ ਦੀ ਹੀ ਆਮਦ ਤੋੜ ਗਈ ਹੋਵੇ। ਜਿੱਥੇ ਤੜਕਸਾਰ ਤੋਂ ਹੀ ਸ਼ਿਵ ਭਗਤ ਟਿੱਲੇ 'ਤੇ ਨਤਮਸਤਕ ਹੋਣ ਆਏ, ਉੱਥੇ ਹੀ ਕਈ ਸ਼ਿਵ ਭਗਤਾਂ ਵੱਲੋਂ ਅਤੇ ਸੰਸਥਾਵਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਲੰਗਰ ਦਾ ਇੰਤਜ਼ਾਮ ਵੀ ਕੀਤਾ ਗਿਆ ਸੀ। ਬਹੁਤੇ ਸ਼ਿਵ ਭਗਤ ਸੋਮਵਾਰ ਵਾਲੇ ਦਿਨ ਵਰਤ ਰੱਖਦੇ ਹਨ, ਜਿਨ੍ਹਾਂ ਦਾ ਖਾਸ ਖਿਆਲ ਰੱਖਦਿਆਂ ਵਰਤ ਵਾਲੇ ਪਦਾਰਥਾਂ ਦੇ ਵੀ ਲੰਗਰ ਲਗਾਏ ਗਏ ਸਨ।